Welcome to my mini garden. ਇਹ ਜੀ ਮੇਰਾ ਛੋਟਾ ਜਿਹਾ ਪਿਆਰਾ ਜਿਹਾ ਗਾਰਡਨ, ਜਿਹਦੇ ਵਿੱਚ ਆਪਾਂ ਥੋੜੀ ਬਹੁਤੀ ਬਾਗਬਾਨੀ ਕੀਤੀ ਹੈ ਜੀ। ਲੇਕਿਨ ਸਪੈਸ਼ਲੀ ਮੈਂ ਅੱਜ ਇਸ ਗਾਰਡਨ 'ਚ ਇਸ ਕਰਕੇ ਆਈ ਸੀ ਕਿਉਂਕਿ ਮੈਨੂੰ ਪੁਦੀਨਾ ਚਾਹੀਦਾ ਸੀ, ਥੋੜਾ ਜਿਹਾ ਤੁਲਸੀ ਮਾਤਾ ਦੇ ਪੱਤੇ ਚਾਹੀਦੇ ਸੀ, ਕਿਉਂਕਿ ਆਪਾਂ ਅੱਜ ਬਣਾਉਣ ਜਾ ਰਹੇ ਹਾਂ ਲਾਈਵ ਵਾਟਰ, ਯਾਨੀ ਐਲਕਲਾਈਨ ਵਾਟਰ, ਜਿਹਨੂੰ ਜੀਵਤ ਪਾਣੀ ਕਹਿੰਦੇ ਆ। ਬਹੁਤ ਟਾਈਮ ਤੋਂ ਰਿਕੁਐਸਟ ਆ ਰਹੀ ਸੀ ਕਿ ਐਲਕਲਾਈਨ ਪਾਣੀ ਬਣਾ ਕੇ ਵੀ ਦੱਸੋ, ਲਿਖ ਕੇ ਤਾਂ ਰੈਸਿਪੀਜ਼ ਮੈਂ ਦਿੰਦੀ ਰਹਿੰਦੀ ਆ, ਲੇਕਿਨ ਅੱਜ ਮੈਂ ਸੋਚਿਆ why not ਕਿ ਇਹਨੂੰ ਬਣਾ ਕੇ ਵੀ ਆਪਾਂ ਸਟਾਰਟ ਕੀਤੇ। ਥੋੜੇ ਜਿਹੇ ਇਹਦੇ ਇੰਗਰੀਡੀਐਂਟਸ ਚਾਹੀਦੇ, ਚੁਕੰਦਰ ਅਵੋਇਡ ਵੀ ਕਰ ਸਕਦੇ ਹੋ ਜੇ ਨਹੀਂ ਹੈਗਾ ਤਾਂ, ਅਦਰਵਾਈਜ਼ ਇਹ ਐਂਟੀਆਕਸੀਡੈਂਟ ਹੁੰਦਾ ਹੈ, ਜ਼ਰੂਰ ਪਾਓ। ਖੀਰਾ, ਨਿੰਬੂ, ਪੁਦੀਨਾ, ਤੁਲਸੀ, ਅਦਰਕ, ਠੀਕ ਹੈ ਜੀ। ਕੋਈ ਇਹਦੇ ਚ ਨਮਕ, ਕੋਈ ਇਹਦੇ ਚ ਇਦਾਂ ਦਾ ਕੁਛ ਨਹੀਂ ਪਾਉਣਾ, ਸਿਰਫ ਆਹੀ ਇੰਗਰੀਡੀਐਂਟਸ ਪਾਉਣੇ ਜੋ ਤੁਹਾਨੂੰ ਦੱਸੇ ਆ। ਚਾਰ ਪੰਜ ਸਲਾਈਸ ਚੁਕੰਦਰ ਦੇ, ਇੱਕ ਚੌਥਾਈ ਹਿੱਸਾ ਚੁਕੰਦਰ ਦਾ ਕੱਟਿਆ ਸੀ ਮੈਂ, ਅੱਠ ਦਸ ਜਿਹੜੇ ਸਲਾਈਸ ਖੀਰੇ ਦੇ, ਠੀਕ ਹੈ ਜੀ। ਤੁਲਸੀ ਦੇ ਦਸ ਪੱਤੇ ਸੀ, ਪੁਦੀਨੇ ਦੇ ਅੱਠ ਦਸ ਬਾਰਾਂ ਪੱਤੇ ਸੀ, ਨਿੰਬੂ ਅੱਧਾ ਸਲਾਈਸ ਕਰਕੇ ਉਹਦੇ ਤਿੰਨ ਪੀਸ ਕਰਕੇ ਮੈਂ ਪਾਏ, ਅਦਰਕ ਵੀ ਛੋਟਾ ਜਿਹਾ ਸਲਾਈਸ ਜਿਹਦੇ ਸੱਤ ਅੱਠ ਜਿਹੜੇ ਟੁਕੜੇ ਕਰਕੇ ਆਪਾਂ ਇਹਦੇ ਵਿੱਚ ਪਾਤੇ। ਕੋਸ਼ਿਸ਼ ਕਰੋ ਕਿ ਰਾਤ ਨੂੰ ਹੀ ਇਹਨੂੰ ਬਣਾਓ, ਕਿਉਂਕਿ ਫਿਰ ਪੂਰੀ ਰਾਤ ਇਹ ਵਧੀਆ ਭਿੱਜ ਜਾਂਦਾ ਪਾਣੀ ਦੇ ਵਿੱਚ ਸਮਾਨ, ਤੇ ਤੁਸੀਂ ਨੈਕਸਟ ਡੇ ਇਹਨੂੰ ਕੰਜ਼ਿਊਮ ਕਰ ਸਕਦੇ ਹੋ। ਫਾਇਦੇ ਤਾਂ ਇਹਦੇ ਇੰਨੇ ਹੀ ਆ ਕਿ ਮੈਂ ਤੁਹਾਨੂੰ ਕੀ ਗਿਣਾਵਾਂ, ਤੁਹਾਨੂੰ ਪਤਾ ਹੀ ਹੈਗਾ। ਠੀਕ ਹੈ ਜੀ। ਖੀਰਾ, ਚੁਕੰਦਰ, ਅਦਰਕ, ਕਿਸੇ ਦਾ ਸਿਰ ਦੁਖਦਾ, ਕਿਸੇ ਗੈਸ ਬਣਦੀ, ਇਹ ਸਾਰੀ ਚੀਜ਼ਾਂ ਤੋਂ ਬੈਸਟ ਹੈ, ਜ਼ਰੂਰ।